ਤਰੇਲ ਤਾਂ ਕੀ, ਬੇਸ਼ੱਕ ਮੀਂਹ ਪਈ ਜਾਵੇ, ਤੁਹਾਡੀ ਗੱਡੀ ਪਾਣੀ ਨਾਲ ਨਹੀਂ ਭਿੱਜਦੀ, ਕਿਉਂਕਿ ਪੱਕਾ ਹੱਲ ਕਰਤਾ ਤੁਹਾਡੇ ਵਾਸਤੇ ਨਾ। ਕਵਰ ਲਿਆਂਦੇ, ਕਵਰ ਦੇਖ, ਆ ਗੱਡੀਆਂ ਦੇ ਕਵਰ, ਮੋਟਰਸਾਈਕਲਾਂ ਦੇ ਕਵਰ, ਟਰੈਕਟਰਾਂ ਦੇ ਕਵਰ ਤੁਹਾਡੇ ਸਾਹਮਣੇ ਆਹ ਪਏ ਨੇ। ਜੇ ਤੁਸੀਂ ਵਾਣ ਵਾਹੁਣੇ ਹੋ, ਤੁਹਾਡਾ ਟਰੈਕਟਰ ਬੁੜਕਦਾ, ਤਾਂ ਆਹ ਕਵਰ ਲੈ ਕੇ ਜਾਓ, ਤੁਹਾਨੂੰ ਪਤਾ ਵੀ ਨਹੀਂ ਲੱਗੂ, ਐਂ ਲੱਗੂ ਜਿਵੇਂ ਲਗਜ਼ਰੀ ਗੱਡੀ 'ਚ ਬੈਠੇ ਹੁੰਦੇ ਹੋ। ਟਰੱਕਾਂ ਨੂੰ ਕਸਣ ਵਾਸਤੇ ਤਰਪਾਲਾਂ ਦੇਖ, ਸੂਤ ਭਰ ਵੀ ਨਹੀਂ ਹਿੱਲਣੀ ਜਿੱਥੇ ਤੁਸੀਂ ਨੇ ਲੌਕ ਕਰਤੀ। ਉਹ ਤੋਂ ਬਾਅਦ ਰਾਜਸਥਾਨੀ ਨਮਾਰ, ਕਾਗਜ਼, ਵਾਟਰਪਰੂਫ ਤਰਪਾਲਾਂ, ਟਰੈਕਟਰਾਂ ਨੂੰ ਢੱਕਣ ਵਾਸਤੇ ਕਵਰ, ਟਰੈਕਟਰਾਂ ਦੇ ਕਵਰ, ਚਾਹੇ ਤੁਹਾਡੇ ਏਸੀ ਕੈਬਨ ਵਾਲੇ ਆ। ਆਹ ਤੁਹਾਡੇ ਸਾਹਮਣੇ ਰੱਸੇ ਪਏ ਨੇ ਰਾਜਸਥਾਨੀ, ਜਿਹਨੂੰ ਰੇਸ਼ਮੀ ਰੱਸੇ ਕਹਿ ਦਿੰਦੇ ਆ, ਰੇਸ਼ਮੀ ਰੱਸੇ। ਲੈ ਦੇਖ, ਉਰੇ ਆ, ਆਹ ਦੇਖ, ਆਹ ਪੱਲੀਆਂ ਬੁਣੀਆਂ ਬਣਾਈਆਂ, ਪੱਲੀਆਂ ਬਣੀਆਂ ਬਣਾਈਆਂ, ਆਹ ਤਰਪਾਲਾਂ, ਵਾਟਰਪਰੂਫ ਤਰਪਾਲਾਂ ਦੇਖ ਜਿੰਨੀਆਂ ਮਰਜ਼ੀ। ਉਰੇ ਆ ਜਾ ਬਈ। ਆਹ ਪਏ ਨੇ, ਕਾਗਜ਼ ਵੀ ਪਏ ਨੇ। ਆਹ ਕੈਂਪ ਆ, ਇਹਦੇ ਵਿੱਚ ਜੇ ਤੁਸੀਂ ਟੂਰ ਤੇ ਜਾਣਾ ਨਾ, ਇਹਦੇ ਵਿੱਚੋਂ ਨਿੱਕਾ ਜਿਹਾ ਤੰਬੂ ਨਿਕਲ ਆਉਂਦਾ, ਚਾਰ ਪੰਜ ਜਣੇ ਟੌਰ ਨਾਲ ਪੈ ਜਾਓਗੇ। ਇਹ ਤੋਂ ਬਾਅਦ ਆਹ ਟੋਚਨ ਪਏ ਨੇ, ਦੇਖੋ ਟੋਚਨ ਪਏ ਨੇ, ਤਹਿ ਮਾਰ ਕੇ ਰੱਖ ਲਿਓ, ਨਾ ਸੰਗਲਾਂ ਵਾਂਗੂ ਖੜਕਣ। ਤੇ ਆਹ ਪਈਆਂ ਨੇ ਬੱਦਰੀਆਂ, ਦੇਖ ਭੂੰਗ ਨੂੰ ਸਿਉਣ ਵਾਸਤੇ। ਆਹ ਰੱਸੀ ਜਿਹਨੂੰ ਪਾਣੀ ਬਿਲਕੁਲ ਹੀ ਨਹੀਂ ਕੁਛ ਕਰ ਸਕਦਾ, ਨਾ ਇਹਨੂੰ ਧੁੱਪ ਸਾੜ ਸਕਦੀ ਹੈ। ਚੁੱਪ ਕਰਕੇ ਸ਼ਹਿਰ ਬਰਨਾਲੇ ਆ ਜਾਓ, ਨੰਬਰ ਸਕਰੀਨ ਤੇ ਆ, ਬਿਲਕੁਲ ਵਾਜਬ ਰੇਟਾਂ ਦੇ ਵਿੱਚ, ਥੋਕ ਰੇਟਾਂ 'ਚ ਜਿੰਨਾ ਮਰਜ਼ੀ ਸਮਾਨ ਲੈ ਜਾਓ। ਟਰੱਕ ਭਰ ਕੇ ਉਤਰ ਗਿਆ। ਬਾਬੂ ਜੀ ਕਹਿੰਦੇ ਬਿਲਕੁਲ ਵਾਜਬ ਰੇਟਾਂ 'ਚ ਹੀ ਚੁਕਾਉਣਾ। ਨੰਬਰ ਸਕਰੀਨ ਤੇ, ਕਰ ਲਓ ਸੰਪਰਕ।